ਹਾਂਜੀ ਵੀਰ ਜੀ, ਕੀ ਨਾਂ ਜੇ ਤੇ ਕੀ ਕਹਿਣਾ ਚਾਹੁੰਦੇ?
ਜੀ, ਮੇਰਾ ਨਾਮ ਗੁਰਬਿੰਦਰ ਸਿੰਘ ਆ। ਮੈਂ ਵਾਰਡ ਨੰਬਰ 22 ਦੇ ਵਿੱਚ ਰਹਿੰਦਾ ਹਾਂ ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਪਿਛਲੇ 15 ਸਾਲ ਤੋਂ 22 ਨੰਬਰ ਵਾਰਡ ਦੇ ਵਿੱਚ ਗੁਰਪ੍ਰੀਤ ਸਿੰਘ ਗੋਲਡੀ ਜੀ ਜਿਹੜੇ ਆ, ਉਹ ਲਗਾਤਾਰ ਹੀ ਤੀਜੀ ਵਾਰ ਜਿੱਤੇ ਆ। ਤੇ ਮੈਂ ਸਰਕਾਰ ਪਾਸੋਂ ਮੰਗ ਕਰਦਾ ਵਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਨੂੰ ਔਰ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਡੇ ਤਰਨਤਾਰਨ ਦੇ ਹਲਕਾ ਐਮਐਲਏ ਆ ਜੀ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ 15 ਸਾਲ ਤੋਂ ਜਿਹੜਾ ਐਸਸੀ ਕੋਟੇ ਦੇ ਵਿੱਚੋਂ ਜਿਹੜੀ ਇਹ ਸੀਟ ਆ, ਇਹ ਗੁਰਪ੍ਰੀਤ ਸਿੰਘ ਗੋਲਡੀ ਜੀ ਜਿੱਤੇ ਆ। ਅਸੀਂ ਚਾਹੁੰਦੇ ਆ ਕਿ ਤਰਨਤਾਰਨ ਦੀ ਐਸਸੀ ਜਿਹੜੀ ਸੀਟ ਆ, ਉਹਦੇ ਬਲਬੂਤੇ ਤੇ ਅਸੀਂ ਚਾਹੁੰਦੇ ਆ ਕਿ ਗੁਰਪ੍ਰੀਤ ਸਿੰਘ ਗੋਲਡੀ ਜੀ ਨੂੰ ਨਗਰ ਕੌਂਸਲ ਦਾ ਪ੍ਰਧਾਨ ਜਾਂ ਮੇਅਰ ਬਣਾਇਆ ਜਾਵੇ, ਤਾਂ ਜੋ ਅੱਗੇ ਚੱਲ ਕੇ ਸ਼ਹਿਰ ਦਾ ਵਿਕਾਸ ਹੋ ਸਕੇ, ਸ਼ਹਿਰ ਦੇ ਕੰਮ ਹੋਰ ਵਧੀਆ ਤਰੀਕੇ ਨਾਲ ਹੋਣ। ਤੇ ਬਾਕੀ ਜੋ ਵੀ ਆ ਵਾਰਡ ਦੇ ਵਿੱਚ ਕੋਈ ਕਿਸੇ ਦਾ ਕੰਮ ਰਹਿ ਗਿਆ, ਅਧੂਰਾ ਰਹਿ ਗਿਆ ਜਾਂ ਸ਼ਹਿਰ ਦੇ ਵਿੱਚ ਵਿਕਾਸ ਹੋਣਾ ਬਾਕੀ ਰਹਿ ਗਿਆ ਏ, ਉਹ ਗੁਰਪ੍ਰੀਤ ਸਿੰਘ ਗੋਲਡੀ ਜੀ ਦਿਨ ਰਾਤ ਮਿਹਨਤ ਕਰਕੇ ਤੇ ਉਹ ਕਰਾਉਣਗੇ। ਅਸੀਂ ਇਹੀ ਮੰਗ ਕਰਦੇ ਆ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਨੂੰ ਕਿ ਇੱਕ ਵਾਰ ਐਸਸੀ ਕੋਟੇ ਦੀ ਜਿਹੜੀ ਆ ਪ੍ਰਧਾਨਗੀ ਸਰਦਾਰ ਗੁਰਪ੍ਰੀਤ ਸਿੰਘ ਗੋਲਡੀ ਨੂੰ ਦਿੱਤੀ ਜਾਵੇ। ਤੇ ਅਸੀਂ ਕਸ਼ਮੀਰ ਸਿੰਘ ਡਾਕਟਰ ਸੋਹਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਇਹ ਹਮੇਸ਼ਾ ਹੀ ਹਰ ਕਿਸੇ ਦੇ ਰਿਣੀ ਰਹੂਗਾ, ਹਰ ਕਿਸੇ ਦੇ ਨਿਭਾ ਕੇ ਚੱਲੂਗਾ। ਸਾਡਾ ਜਿਹੜਾ ਗੁਰਪ੍ਰੀਤ ਸਿੰਘ ਗੋਲਡੀ ਆ, ਇਹ ਬਹੁਤ ਨਿੱਘੇ ਸੁਭਾਅ ਦਾ ਐਮਸੀ ਆ ਤੇ ਹਰ ਕਿਸੇ ਨਾਲ ਬਹੁਤ ਪਿਆਰ ਦੇ ਨਾਲ ਰਹਿੰਦਾ ਵਾ, ਵਿਚਰਦਾ ਵਾ। ਜੇ ਕਿਸੇ ਦਾ ਕੰਮ ਨਹੀਂ ਹੁੰਦਾ ਤਾਂ ਆਪ ਜਾ ਕੇ ਖੁਦ ਜਾ ਕੇ ਕਰਾਉਂਦੇ ਆ। ਤੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਐਤਕੀ ਜਿਹੜਾ ਐਸਸੀ ਕੋਟੇ ਦੀ ਜਿਹੜੀ ਆ ਸੀਟ ਆ ਜਾਂ ਐਸਸੀ ਕੋਟੇ ਦਾ ਜਿਹੜਾ ਪ੍ਰਧਾਨ ਆ, ਉਹ ਗੁਰਪ੍ਰੀਤ ਸਿੰਘ ਗੋਲਡੀ ਜੀ ਨੂੰ ਬਣਾਇਆ ਜਾਵੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ। ਧੰਨਵਾਦ ਜੀ।
ਹਾਂਜੀ ਵੀਰ ਜੀ, ਕੀ ਨਾਂ ਜੇ ਤੇ ਕੀ ਕਹਿਣਾ ਚਾਹੁੰਦੇ?
ਵੀਰ ਜੀ, ਮੇਰਾ ਨਾਮ ਅਰੁਣ ਲੱਦੜ ਆ, ਭਗਵਾਨ ਵਾਲੇ ਗ੍ਰੇਟ ਸੈਨਾ ਮਾਝਾ ਜ਼ੋਨ ਪ੍ਰਧਾਨ ਆ, ਜੋ ਕਿ ਗੁਰਪ੍ਰੀਤ ਸਿੰਘ ਗੋਲਡੀ ਆ, 22 ਨੰਬਰ ਵਾਰਡ ਤੋਂ ਐਮਸੀ ਸਾਹਿਬ ਰਹੇ ਨੇ। ਅਸੀਂ ਮੰਗ ਕਰਦੇ ਹਾਂ ਆਪਣੇ ਕਸ਼ਮੀਰ ਸਿੰਘ ਡਾਕਟਰ ਸੋਹਲ ਨੂੰ, ਜੋ ਕਿ ਇਹਨਾਂ ਨੂੰ ਕਮੇਟੀ ਘਰ ਦੇ ਪ੍ਰਧਾਨਗੀ ਵਿੱਚ ਹਿੱਸਾ ਦਿੱਤਾ ਜਾਵੇ।
ਹਾਂਜੀ ਵੀਰੇ, ਕੀ ਨਾਂ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਜੀ ਸੰਦੀਪ ਸਿੰਘ ਨਾਂ ਨੇ, ਠੀਕ ਹੈ ਜੀ। ਤੇ ਆਪਣੇ ਗੁਰਪ੍ਰੀਤ ਸਿੰਘ ਗੋਲਡੀ ਬਹੁਤ ਵਧੀਆ ਕੰਮ ਕਰਾਉਂਦੇ ਆ, ਠੀਕ ਹੈ ਜੀ। ਜਦੋਂ ਆਪਾਂ ਘਰੇ ਵੀ ਜਾਂਦੇ ਆ ਵੀਰ ਦੇ, ਠੀਕ ਹੈ ਜੀ, ਅੱਧੀ ਜ਼ਬਾਨ ਆਪਣਾ ਸਾਰਾ ਕੰਮ ਕਰਾ ਦਿੰਦੇ ਆ। ਤੇ ਉਹਨਾਂ ਨੂੰ ਕਦੀ ਉਹਨਾਂ ਨੇ ਮੱਥੇ ਵੱਟ ਨਹੀਂ ਪਾਇਆ, ਗੋਡੇ ਹੱਥ ਉਹ ਪੈਰੀ ਹੱਥ ਵੀ ਹਰ ਕਿਸੇ ਦੇ ਲਾਉਂਦੇ ਆ, ਠੀਕ ਹੈ। ਤੇ ਜਦੋਂ ਵੀ ਆਪਾਂ ਉਹਨਾਂ ਦੇ ਘਰੇ ਜਾਂਦੇ ਆ, ਬੜੇ ਤਰੀਕੇ ਨਾਲ ਬੋਲਦੇ ਆਪਣੇ ਨਾਲ। ਤੇ ਜਿਤਵਾਏ ਜਦੋਂ ਜਿੱਤੇ ਆ, ਉਦੋਂ ਵੀ ਬਹੁਤ ਇੱਜ਼ਤ ਮਾਣ ਹਰ ਕਿਸੇ ਨੇ ਦਿੱਤਾ ਆਪਾਂ ਨੂੰ, ਕਿਸੇ ਨੇ ਆਪਾਂ ਨੂੰ ਕੋਈ ਮੱਥੇ ਵੱਟ ਨਹੀਂ ਪਾਇਆ। ਜਦੋਂ ਵੀ ਆਪਾਂ ਕੋਈ ਕਮੇਟੀ ਘਰ ਕੰਮ ਹੁੰਦਾ ਵਾ, ਆਪਾਂ ਇਹਨਾਂ ਦਾ ਵੀਰ ਦਾ ਫੋਨ ਕਰਵਾਉਂਦੇ ਆ ਤੇ ਉਸੇ ਵੇਲੇ ਅਗਲੇ ਆਪਣਾ ਕੰਮ ਕਰਦੇ ਆ। ਤੇ ਜੇ ਨਹੀਂ ਹੁੰਦਾ ਤਾਂ ਉਸੇ ਵੇਲੇ ਉਹ ਵੀਰ ਆਂਦੇ ਆ ਕਿ ਕੋਈ ਨਹੀਂ ਤੁਸੀਂ, ਮੈਂ ਖੁਦ ਆਉਣਾ ਵਾ। ਤੇ ਅਸੀਂ ਨਾਲ ਉਹਨਾਂ ਦੇ ਜਾ ਕੇ ਉਹ ਆਪ ਉੱਥੇ ਬਹਿ ਕੇ 2-2 ਘੰਟੇ ਸਾਡਾ ਕੰਮ ਕਰਾਉਂਦੇ ਆ, ਠੀਕ ਹੈ। ਤੇ ਉਹ ਤੇ ਬਾਅਦ ਚੋਂ ਵੀ ਜੇ ਕੋਈ ਮਾੜਾ ਮੋਟਾ ਕੰਮ ਰਹਿੰਦਾ ਵਾ, ਉਹ ਆਂਦੇ ਕਿ ਜੇ ਤੁਸੀਂ ਮੇਰੇ ਘਰੇ ਬਹੋ, ਮੈਂ ਆਪ ਖੁਦ ਕਰਾ ਕੇ ਆਉਂਗਾ ਕੰਮ।
ਤੇ ਹੋਰ ਅੱਗੇ ਪਿੱਛੇ ਵੀ ਕੋਈ ਕੰਮ ਰਹਿੰਦਾ ਵਾ, ਹੁਣ ਗਲੀ ਬਣਾਣੀ ਸੀ ਵੀਰ ਨੇ ਬਣਾਈ ਆ, ਬਾਕੀ ਸੀਵਰਾਂ ਦੇ ਕੰਮ ਕਰਾਉਂਦਿਆ ਸੀ ਵੀਰ ਉਦੋਂ, ਤੇ ਉਹ ਵੀ ਉਹਨੇ ਵੀਰ ਨੇ ਵਾਧੂ ਆਪਣੇ ਕੰਮ ਕਰਾਏ ਆ। ਉਹ ਹੁਣ ਉਹ ਥੋੜਾ ਟਾਈਮ ਪਾ ਕੇ ਹੁਣ ਗਲੀ ਦੀ ਵੀ ਹੋਣਾ ਵਾ, ਗਲੀ ਵੀ ਬਣਾਣੀ ਉਹਨੇ ਵੀਰ ਨੇ। ਤੇ ਉਹ ਚਲੋ ਬਾਕੀ ਟਾਈਮ ਤੇ ਹਰ ਕੰਮ ਨੂੰ ਲੱਗਦਾ ਜੀ। ਤੇ ਬਾਕੀ ਅਸੀਂ ਤੇ ਇਹੋ ਮੰਗ ਕਰਦੇ ਆ ਡਾਕਟਰ ਸੋਹਲ ਕੋ ਕਿ ਆਪਾਂ ਨੂੰ ਕਮੇਟੀ ਘਰ ਦਾ ਪ੍ਰਧਾਨ ਬਣਾਇਆ ਜਾਵੇ ਗੁਰਪ੍ਰੀਤ ਸਿੰਘ ਗੋਲਡੀ, ਤੇ ਚਲੋ ਗਾਂਹ ਹੋਰ ਵੀ ਵਿਕਾਸ ਹੋ ਸਕੇ, ਥੋੜਾ ਜਿਹਾ ਥੋੜਾ ਫਰਕ ਪੈ ਜੇ। ਹੁਣ ਕੋਈ ਵੀ ਵਾਰਡ ਦਾ ਜਾਂ ਕੋਈ ਵੀ ਆਂਦਾ ਵਾ ਤੇ ਵਧੀਆ ਮਤਲਬ ਕੰਮ ਕਰਾਉਂਦੇ ਵੀਰ ਕੋ, ਤੇ ਕਿਸੇ ਨੇ ਉਹਨਾਂ ਨੇ ਕਦੀ ਨੱਕ ਮੂੰਹ ਨਹੀਂ ਵਟਿਆ ਵੀਰ ਦਾ। ਉਹ ਇੱਕੋ ਗੱਲ ਕਹਿੰਦੇ ਆ ਕਿ ਕੋਈ ਨਹੀਂ, ਜੋ ਵੀ ਛੋਟਾ ਵੱਡਾ ਵਾ, ਭਾਵੇਂ ਕਣਕ ਦੀ ਪਰਚੀ ਵੀ ਕਟਾਉਂਦੇ ਆ, ਉਹਨਾਂ ਨੂੰ ਪਤਾ ਨਹੀਂ ਕਿੰਨਿਆਂ ਦੇ ਫੋਨ ਆਉਂਦੇ ਆ। ਉਹਨਾਂ ਨੇ ਇੱਕੋ ਗੱਲ ਕਹੀ ਆ, ਜੇ ਨਹੀਂ ਤੁਹਾਡੀ ਪਰਚੀ ਕੱਟੀ ਗਈ, ਭਾਵੇਂ ਮੇਰੇ ਕੋਲ ਨਹੀਂ ਕੱਟੀ ਗਈ, ਮੈਂ ਕਿਸੇ ਹੋਰ ਕੋਲ ਕਟਵਾ ਕੇ ਦਊਂਗਾ, ਪਰ ਮੈਂ ਤੁਹਾਨੂੰ ਖਾਲੀ ਨਹੀਂ ਮੋੜੂੰਗਾ। ਤੇ ਉਹਨਾਂ ਨੇ ਬਹੁਤ ਵਧੀਆ ਕੰਮ ਕਰਾਉਂਦੇ ਆ, ਠੀਕ ਹੈ ਜੀ। ਇੱਕ ਸੁਭਾਅ ਵੀਰ ਦਾ ਬਹੁਤ ਚੰਗਾ ਜੀ, ਤੇ ਉਹਨਾਂ ਨੇ ਕਦੀ ਆਪਾਂ ਨੂੰ ਕਦੀ ਮੱਥੇ ਵੱਟ ਨਹੀਂ ਪਾਇਆ। ਭਾਵੇਂ ਚਾਹ ਪਾਣੀ ਜੋ ਵੀ ਆ, ਪਹਿਲਾਂ ਉਹ ਪੁੱਛਦੇ ਆਪਾਂ ਨੂੰ ਕਿ ਵੀਰ ਤੂੰ ਭਾਵੇਂ ਛੋਟਾ, ਭਾਵੇਂ ਵੱਡਾ, ਭਾਵੇਂ ਬਜ਼ੁਰਗ ਆ, ਕੋਈ ਵੀ ਹੈਗਾ, ਉਹ ਆਂਦੇ ਕਿ ਆਪਾਂ A ਤੋਂ Z ਤੱਕ ਜਿਹੜਾ ਵੀ ਵੀਰ ਆ, ਆਪਾਂ ਉਹਨੂੰ ਖਾਲੀ ਨਹੀਂ ਮੋੜਨਾ ਕਿਸੇ ਨੂੰ। ਤੇ ਇਹੋ ਭਾਬੀ ਜੀ ਦਾ ਵੀ ਆਪਣਾ ਸੁਭਾਅ ਆ, ਉਹ ਵੀ ਆਪਾਂ ਨੂੰ ਕਦੀ ਮਾੜਾ ਨਹੀਂ ਕਹਿੰਦੇ, ਕਿਸੇ ਨੂੰ ਵੀ ਨਹੀਂ ਮਾੜਾ ਕਹਿੰਦੇ। ਤੇ ਚਲੋ ਬਾਕੀ ਇਹੋ ਗੱਲ ਅਸੀਂ ਆਂਦੇ ਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਕੀ ਨਾਂ ਜੇ ਤੇ ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਂ ਜਸਪਾਲ ਕੌਰ ਆ। ਗੋਲਡੀ ਗੁਰਪ੍ਰੀਤ ਸਾਡਾ ਪੁੱਤ ਆ। ਡਾਕਟਰ ਸੋਹਲ ਕਸ਼ਮੀਰ ਸਿੰਘ ਕੋਲੋਂ ਇਹੋ ਮੰਗ ਕਰਦੇ ਆ, ਸਾਡੇ ਪੁੱਤ ਨੂੰ ਪ੍ਰਧਾਨ ਬਣਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ। ਹਾਂਜੀ ਭੈਣ ਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਲਡੀ ਐਮਸੀ ਮੇਰਾ ਦੇਵਰ ਆ, ਠੀਕ ਹੈ। ਉਹਨਾਂ ਨੇ ਸਾਰੀ ਵਾਰਡ ਦਾ ਕੰਮ ਕੀਤਾ ਵਾ। ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ, ਮੌਕਾ ਦਿੱਤਾ ਜਾਵੇ ਇੱਕ। ਬਹੁਤ ਕੰਮ ਕਰਦੇ ਆ, ਬਹੁਤ ਚੰਗੇ ਆ, ਸਭ ਬੀਬੀਆਂ ਭੈਣਾਂ ਦੇ ਪੈਰੀਂ ਹੱਥ ਲਾਉਂਦੇ ਆ, ਬਹੁਤ ਜ਼ਿਆਦਾ ਚੰਗੇ ਆ। ਇੱਕ ਵਾਰੀ ਮੌਕਾ ਉਹਨਾਂ ਨੂੰ ਵੀ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਲਡੀ ਬੇਟਾ ਜੇ ਤੇ ਆਪਣਾ ਗੋਲਡੀ ਨੂੰ ਪ੍ਰਧਾਨ ਬਣਾਇਆ ਜਾਵੇ। ਗੋਲਡੀ ਬਹੁਤ ਸਾਰਿਆਂ ਦੇ ਕੰਮਕਾਰ ਬਹੁਤ ਹੀ ਵਧੀਆ ਕਰਦਾ ਆ ਤੇ ਕਿਸੇ ਨੂੰ ਵੀ ਨਾ ਨਹੀਂ ਕਰਦਾ। ਜਿਹੜਾ ਵੀ ਕੋਈ ਆਉਂਦਾ ਵਾ, ਬਹੁਤ ਜ਼ਿਆਦਾ ਜੀ ਸਦਕੇ ਕਰਦਾ ਤੇ ਗੋਲਡੀ ਨੂੰ ਪ੍ਰਧਾਨ ਬਣਾਇਆ ਜਾਵੇ, ਇੱਕ ਮੌਕਾ ਦਿੱਤਾ ਜਾਵੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੰਤੋਸ਼।
ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਗੁਰਪ੍ਰੀਤ ਸਿੰਘ ਗੋਲਡੀ ਨੂੰ ਪ੍ਰਧਾਨ ਬਣਾਉਣਾ ਚਾਹੀਦਾ ਵਾ। ਅੱਜ ਦਿਨਾਂ ਤੱਕ ਕੋਈ ਐਸਸੀ ਕੋਈ ਵੀ ਅੱਗੇ ਨਹੀਂ ਆਇਆ, ਲੇਕਿਨ ਇਹਨੂੰ ਪ੍ਰਧਾਨ ਜ਼ਰੂਰ ਬਣਾਉਣਾ ਚਾਹੀਦਾ। ਰਾਤ ਆਵੇ, ਦਿਨੇ ਆਵੇ, ਕੋਈ ਹਰੇਕ ਨੂੰ, ਕਿਸੇ ਨੂੰ ਨਾ ਨਹੀਂ ਕਰਦਾ। ਬਹੁਤ ਨੇਕ ਨੀਤੀ ਵਾਲਾ ਬੰਦਾ ਹੈ, ਮਤਲਬ ਰਾਤ ਦਿਨ ਹਰ ਇੱਕ ਦੇ ਭੱਜ ਕੇ ਕੰਮ ਕਰਦਾ ਵਾ। ਐਸਸੀ ਕੋਟੇ ਦੇ ਵਿੱਚ ਇਹਨੂੰ ਜ਼ਰੂਰ ਮਤਲਬ ਪ੍ਰਧਾਨ ਦੀ ਅਹੁਦਾ ਦਿੱਤਾ ਜਾਣਾ ਚਾਹੀਦਾ, ਮੌਕਾ ਦਿੱਤਾ ਜਾਣਾ ਚਾਹੀਦਾ। ਸੋਹਲ ਨੂੰ ਆਪਾਂ ਇਹੀ ਮੰਗ ਕਰਦੇ ਹਾਂ, ਭਗਵੰਤ ਮਾਨ ਜੀ ਨੂੰ ਵੀ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨੂੰ ਜ਼ਰੂਰ ਮੌਕਾ ਦਿੱਤਾ ਜਾਵੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਵੀ ਕੰਮ ਨੂੰ ਜਾਂਦੇ ਆ, ਉਹ ਬੇਟਾ ਨਾ ਨਹੀਂ ਕਰਦਾ ਤੇ ਪ੍ਰਧਾਨ ਬਣਿਆ ਜਾਵੇ।
ਹਾਂਜੀ ਵੀਰ ਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਪਾਲ ਸਿੰਘ ਮੇਰਾ ਨਾਂ ਜੀ।
ਕੀ ਕਹਿਣਾ ਚਾਹੁੰਦੇ ਜੀ?
ਵੀਰ ਜੀ, ਇਹ ਕਹਿਣਾ ਚਾਹੁੰਦੇ ਆ ਜੀ, ਸਾਡਾ ਗੁਰਪ੍ਰੀਤ ਸਿੰਘ ਗੋਲਡੀ ਭਾਜੀ ਆ ਵੱਡੇ, ਠੀਕ ਹੈ ਜੀ। ਉਹ ਵੱਡੇ ਸਾਰਿਆਂ ਦੇ ਕੰਮ ਜਦੋਂ ਵੀ ਜਾਈਏ ਘਰੇ, ਕੰਮ ਹਰ ਕਿਸੇ ਦੇ ਕਰਦੇ ਆ ਜੀ। ਭਾਵੇਂ ਵਾਰਡ 19 ਦਾ ਆ, 18 ਦਾ ਆ, 20 ਦਾ ਕੋਈ ਆ ਗਿਆ, 22 ਦਾ, 23 ਦਾ, ਜਿਹੜਾ ਬੰਦਾ ਆ ਜੇ ਭਾਜੀ ਸਾਰਿਆਂ ਦੇ ਕੰਮ ਕਰਦੇ ਆ ਜੀ। ਕਿਸੇ ਨੂੰ ਨਾ ਨਹੀਂ ਕਰਦੇ। ਕੋਈ ਵੱਡਾ ਆਪਣਾ ਕੋਈ ਆ ਗਿਆ ਏ, ਉਹਦੇ ਪਹਿਲਾਂ ਪੈਰੀ ਹੱਥ ਲਾਉਂਦੇ ਜੀ, ਹਾਂਜੀ ਚਾਹ ਪਾਣੀ ਪੀਓਗੇ, ਕੁਛ ਖਾਓਗੇ, ਪਹਿਲਾਂ ਦੱਸੋ ਸੇਵਾ ਕੀ ਕਰੀਏ ਤੁਹਾਡੀ। ਬਾਕੀ ਕੰਮ ਤਾਂ ਆਪਾਂ ਕਰਦੇ ਰਹਿੰਦੇ ਆ ਜੀ, ਠੀਕ ਹੈ ਜੀ। ਕੰਮ ਤੁਸੀਂ ਬੈਠੋ, ਚਾਹ ਪਾਣੀ ਪੀਓ। ਹਰ ਕਿਸੇ ਨੂੰ ਇਹ ਚਾਹੁੰਦੇ ਆ ਡਾਕਟਰ ਸੋਹਲ ਨੂੰ, ਕਿਉਂਕਿ ਜੇ ਐਸਸੀ ਆ ਭਾਜੀ ਸਾਡੇ, ਚਲੋ ਅੰਨਿਆਂ ਨੇ ਪ੍ਰਧਾਨ ਜ਼ਰੂਰ ਬਣਾਇਆ ਜਾਵੇ ਉਹਨਾਂ ਨੂੰ। ਹੱਥ ਜੋੜ ਕੇ ਸੋਹਲ ਸਿੰਘ, ਡਾਕਟਰ ਸੋਹਲ ਸਿੰਘ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਉਸ ਤੋਂ ਬਾਅਦ ਪ੍ਰਧਾਨ ਬਣਾਇਆ ਜਾਵੇ ਗੋਲਡੀ ਸਿੰਘ ਜੀ ਨੂੰ ਐਸਸੀ ਕੋਟੇ ਚੋਂ, ਠੀਕ ਹੈ ਜੀ। ਜੇ ਦੇਖੋ ਕੋਈ ਵੀ ਕੰਮ ਕਰਾਉਣੇ ਜਾਂਦੇ ਆ, ਸਾਡੇ ਬੜੇ 19 ਵਾਰਡ ਤੋਂ ਬੜੇ ਜਾਣੇ ਆਉਂਦੇ ਆ, 20 ਵਾਰਡ ਚੋਂ ਬਹੁਤ ਜਾਣੇ ਆਉਂਦੇ ਆ, ਸਾਰੇ ਜਾਣੇ ਦੇਖੀਦਾ ਕਿ ਚਲੋ ਸ਼ਹਿਰ ਚੋਂ ਭਾਵੇਂ 19 ਭਾਵੇਂ ਇੱਕ 9 ਵਾਰਡ ਚੋਂ ਵੀ ਆ ਜਾਂਦੇ ਆ, ਕੋਈ 10 ਵਾਰਡ ਚੋਂ ਵੀ ਕੋਈ ਬੰਦਾ ਭਾਈ ਦੇ ਘਰੇ ਆ ਜਾਏ ਨਾ, ਤੇ ਭਾਜੀ ਨੇ ਕਦੀ ਕਿਹਾ ਨਹੀਂ, ਕਦੀ ਮੋਹਰ ਲਾ ਦੇਣੀ ਆ, ਭਾਈ ਕੋਈ ਗੱਲ ਨਹੀਂ ਲਾ ਦੇਣੇ ਗੋਲਡੀ ਭਾਈ ਦੀ ਗੋਲਡੀ ਚੱਲ ਜਾਓ ਜੀ, ਆਜੋ ਐਮਸੀ ਸਾਹਿਬ ਦੇ ਘਰੇ ਚੱਲ ਜਾਓ, ਉਧਰ ਉਸੇ ਵੇਲੇ ਲੱਗ ਜਾਂਦੀ ਆ ਜੀ। ਕੋਈ ਨਾ ਨਹੀਂ ਕਰਦੇ, ਜਿੱਥੇ ਜਿੱਥੇ ਵੀ ਚੱਲ ਜਾਂਦੇ ਆ ਭਾਈ ਦੀ ਜੈ ਜੈਕਾਰ ਹੀ ਹੁੰਦੀ ਆ ਜੀ। ਮਹਾਰਾਜ ਇਹ ਕਿਰਪਾ ਨੇ ਆ ਸੱਚੇ ਪਾਤਸ਼ਾਹ ਜੀ, ਡਾਕਟਰ ਸੋਹਲ ਨੂੰ ਕਿਰਪਾ ਕਰੀ ਭਾਈ ਗੋਲਡੀ ਸਿੰਘ ਨੂੰ ਪ੍ਰਧਾਨ ਬਣਾਇਆ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।